ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ? ਮੈਂ ਨਾ ਤੁਹਾਨੂੰ ਇੱਕ ਮੈਂ ਵਿਊ ਚੈੱਕ ਕਰਾਉਣਾ ਚਾਹੁੰਦੀ ਸੀ, ਮੈਂ ਆਹ ਦਿਖਾਉਣਾ ਚਾਹੁੰਦੀ ਸੀਗੀ। ਆਹ ਦੇਖੋ, ਆਹ ਸਾਡੇ ਸਟਾਪ ਤੋਂ ਨਾ ਜਿੱਥੋਂ ਮੈਂ ਹਲੇ ਉਤਰੀ ਹੋਈ ਆ, ਵੀ ਆ ਘਰ ਵੱਲ ਨੂੰ ਗਲੀ ਜਾਂਦੀ ਆ। ਹੁਣ ਤੁਸੀਂ ਦੇਖੋ ਇਹ ਕਿੰਨਾ ਸੋਹਣਾ ਵਿਊ ਦੇਖਣ ਨੂੰ ਹਨਾ, ਨੇਚਰ ਆ ਸਾਰਾ ਕੁਝ। ਪਰ ਆਹ ਦੇਖੋ ਤੁਸੀਂ ਖਲਾਰਾ ਪਾਇਆ ਦੇਖੋ ਇੱਥੇ ਇਦਾਂ ਹੀ। ਫਿਰ ਆਪਾਂ ਇਕੱਲੇ ਗੌਰਮੈਂਟ ਨੂੰ ਹੁਣ ਇੱਕ ਦੋ ਜਾਣਿਆਂ ਕਰਕੇ ਤਾਂ ਹੀ ਰੂਲ ਸਖਤ ਹੋ ਰਹੇ ਆ। ਉਹਦੇ ਵਿੱਚ ਜਿਹੜੇ ਮਿਹਨਤ ਕਰਨਾ ਚਾਹੁੰਦੇ ਆ ਉਹ ਸਾਰੇ ਹੀ ਆ ਗਏ ਹਨਾ। ਤੁਸੀਂ ਦੇਖੋ ਵੀ ਇਹ ਜਿਹੜਾ ਗਾਰਬੇਜ ਆ, ਇਹ ਜਿਹੜਾ ਕੂੜਾ, ਇਹ ਇੱਦਾਂ ਸਿੱਟਣ ਨੂੰ ਤਾਂ ਨਹੀਂ ਸੀ ਬਣਿਆ ਔਰ ਨਾ ਹੀ ਤਾਂ ਹੀ ਕਰਕੇ ਅੱਜ ਕੱਲ੍ਹ ਸਾਰੇ ਲੋਕ। ਔਰ ਇੱਕ ਚੀਜ਼ ਮੈਂ ਇਹ ਦੇਖੀ ਆ ਵੀ ਜਿਵੇਂ ਲੋਕ ਇਕੱਲੇ ਪੰਜਾਬੀਆਂ ਨੂੰ ਬਲੇਮ ਕਰਦੇ ਆ ਨਾ, ਤੇ ਇਹ ਇਕੱਲੇ ਪੰਜਾਬੀ ਨਹੀਂ ਇੱਦਾਂ ਕਰਦੇ, ਸਾਰੇ ਹੀ ਕਰਦੇ ਆ, ਕਿਉਂਕਿ ਅਸੀਂ ਖੁਦ ਵੀ ਦੇਖਦੇ ਰਹਿੰਦੇ ਹਾਂ। ਤੇ ਉਹ ਮੌਕਾ ਦੇਖਦੇ ਹੁੰਦੇ ਆ ਵੀ ਜੇ ਨਹੀਂ ਕੋਈ ਕੋਲ ਹੈਗਾ ਜਾਂ ਹਨੇਰਾ ਹੋਇਆ ਹਨਾ, ਚੀਜ਼ਾਂ ਸੁੱਟ ਦਿੰਦੇ ਆ। ਦੇਖ ਲਓ ਸਾਰਿਆਂ ਨੇ ਚਾਹ ਕੌਫੀ ਪੀ ਕੇ ਬੋਤਲਾਂ ਖਾਲੀ ਕਿਵੇਂ ਹਨਾ, ਕਈ ਵਾਰੀ ਕਿਤੇ ਕੱਪੜਿਆਂ ਦੇ ਬੈਗ ਸੁੱਟੇ ਹੁੰਦੇ ਆ, ਸਾਰਾ ਕੁਛ ਇੱਦਾਂ ਹੀ ਸੁੱਟਿਆ ਹੁੰਦਾ ਲੋਕਾਂ ਨੇ। ਸੋ ਜੇ ਇਹ ਸਾਰਾ ਕੁਛ ਸਾਫ਼ ਹੋਵੇ ਤੇ ਕਿੰਨੀ ਇਹ ਜਗ੍ਹਾ ਸੋਹਣੀ ਲੱਗੇ, ਤੇ ਪਤਾ ਨਹੀਂ ਲੋਕ ਐਵੇਂ ਕਿਉਂ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ। ਔਰ ਇਹ ਇਹਨਾਂ ਲੋਕਾਂ ਨੇ ਨਾ ਮਤਲਬ ਕਿ ਗੌਰਮੈਂਟ ਨੇ ਥਾਂ ਥਾਂ ਤੇ, ਮੈਂ ਤੁਹਾਨੂੰ ਅੱਗੇ ਦਿਖਾਉਂਗੀ। ਸੋ ਅੱਜ ਆਪਾਂ ਮੈਂ ਹੁਣ ਆਪਾਂ ਘਰ ਹੀ ਚੱਲੇ ਆ, ਸੋ ਮੈਨੂੰ ਲੱਗਿਆ ਕਿ ਚਲੋ ਕਦੇ ਕਦੇ ਆਪਾਂ ਇੱਦਾਂ ਬਲੌਗ ਟਾਈਪ ਵੀ ਬਣਾ ਲਿਆ ਕਰਾਂਗੇ। ਸੋ ਇਹਨਾਂ ਨੇ ਬਹੁਤ ਸੋਹਣੀ ਲਾਈਕ ਕੀਤਾ ਹੋਇਆ ਸਿਸਟਮ। ਦੇਖਿਓ ਇੱਥੇ ਨਾ ਥੋੜ੍ਹੇ ਥੋੜ੍ਹੇ ਥਾਂ ਤੇ ਗਾਰਬੇਜ ਵਾਲੇ ਉਹ ਵੱਡੇ ਵੱਡੇ ਗਾਰਬੇਜ ਪਾਉਣ ਨੂੰ, ਤੁਸੀਂ ਕੁਛ ਵੀ ਖਲਾਰਾ ਤੁਹਾਡੇ ਕੋਲ ਹੈਗਾ ਤੁਸੀਂ ਉਹ 'ਚ ਪਾਓ, ਪਰ ਲੋਕ ਫਿਰ ਵੀ ਇੱਦਾਂ ਸੁੱਟਣੋਂ ਹਟਦੇ ਨਹੀਂ, ਉਹਦੇ ਕਰਕੇ ਫਿਰ ਸਾਰਿਆਂ ਨੂੰ ਭੁਗਤਣਾ ਪੈਂਦਾ। ਤੇ ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਆਹ ਦਿਖਾਉਣੀ ਸੀ ਕਿ ਜਿਵੇਂ ਨਾ ਇੱਥੇ ਇੱਥੇ ਇਹ ਹੁੰਦਾ ਕਿ ਲੋਕਾਂ ਨੇ ਜੇ ਕੋਈ ਚੀਜ਼ ਨਹੀਂ ਪਸੰਦ ਹੈਗੀ ਹੈ ਨਾ, ਤਾਂ ਉਹ ਬਾਹਰ ਕੱਢ ਕੇ ਰੱਖ ਦਿੰਦੇ ਆ। ਤੇ ਬੁੱਧਵਾਰ ਨੂੰ ਜਿਵੇਂ ਆਹ ਜਿਹੜੇ ਵੱਡੇ ਵੱਡੇ ਡਸਟਬਿਨ ਆ ਨਾ, ਇਹਨਾਂ ਦੇ ਵਿੱਚ ਗਾਰਬੇਜ ਆ, ਜਿਵੇਂ ਆਪਾਂ ਕੂੜਾ ਕਹਿ ਦਿੰਦੇ ਆ। ਸੋ ਅੱਜ ਬੁੱਧਵਾਰ ਆ ਤੇ ਇਹ ਗੌਰਮੈਂਟ ਵੱਲੋਂ ਆਉਂਦਾ ਹੁੰਦਾ, ਗੱਡੀ ਆਉਂਦੀ ਹੁੰਦੀ ਹੈ ਤੇ ਉਹਨਾਂ ਨੇ ਸਾਰਾ ਚੱਕ ਕੇ ਲੈ ਜਾਣਾ। ਤੇ ਆ ਜਿਵੇਂ ਗੱਦਾ ਰੱਖਿਆ ਹੋਇਆ ਕਿਸੇ ਨੇ ਹਨਾ, ਨਵਾਂ ਹੀ ਲੱਗ ਰਿਹਾ ਆਲਮੋਸਟ। ਤੇ ਜੇ ਤਾਂ ਕਿਸੇ ਨੂੰ ਲੋੜ ਆ, ਕਿਸੇ ਵੀ ਲੋੜਵੰਦ ਨੂੰ ਲੋੜ ਆ, ਤੇ ਉਹ ਇਹਨੂੰ ਚੱਕ ਸਕਦਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਗੱਡੀ ਆਉਣ ਤੋਂ ਪਹਿਲਾਂ ਪਹਿਲਾਂ। ਤੇ ਜੇ ਨਹੀਂ ਕੋਈ ਚੱਕਦਾ ਤਾਂ ਫਿਰ ਗਾਰਬੇਜ ਵਾਲੀ ਜਿਹੜੀ ਉਹ ਗੱਡੀ ਆਉਣੀ, ਉਹਨੇ ਤਾਂ ਸਾਰਾ ਚੱਕ ਕੇ ਲੈ ਹੀ ਜਾਣਾ। ਤੇ ਸਾਰੇ ਉਹਨਾਂ ਨੇ ਆਹ ਡੱਬੇ ਸਾਰਿਆਂ ਦੇ ਗਾਰਬੇਜ ਜਿਹੜੇ ਬਿਨਾਂ ਖਾਲੀ ਕਰਕੇ ਰੱਖ ਜਾਣੇ ਆ। ਸੋ ਇੱਥੋਂ ਦੀ ਜਿਹੜੀ ਗੌਰਮੈਂਟ ਆ, ਉਹਨਾਂ ਦੀਆਂ ਪਾਲਿਸੀਜ਼, ਉਹਨਾਂ ਦੇ ਜਿਹੜੇ ਰੂਲਸ ਕਾਫੀ ਵਧੀਆ ਬਣਾਏ ਹੋਏ ਸੀਗੇ, ਪਰ ਹੁਣ ਕੁਛ ਕੁ ਸਾਲਾਂ ਦੇ ਵਿੱਚ ਕਾਫੀ ਲੋਕਾਂ ਨੇ ਖਰਾਬੀ ਕਰਨੀ ਸ਼ੁਰੂ ਕਰਤੀ ਤੇ ਉਹਦੇ ਕਰਕੇ ਸਾਰਾ ਮੈਸਅਪ ਹੋ ਗਿਆ, ਸਾਰਾ ਕੁਛ ਖਰਾਬ ਹੋ ਗਿਆ। ਹੁਣ ਦੇਖੋ ਜਿਵੇਂ ਹੁਣ ਆਹ ਸਾਰੇ ਘਰ ਨੇ, ਘਰਾਂ ਦੇ ਅੱਗੇ ਬਹੁਤ ਸਫਾਈ ਆ ਹਨਾ, ਪਰ ਉੱਥੇ ਜਿਹੜਾ ਉਹ ਪਬਲਿਕ ਏਰੀਆ ਸੀ ਜਿਹੜਾ ਮੈਂ ਤੁਹਾਨੂੰ ਦਿਖਾਇਆ, ਸੋ ਉਹਦੇ ਕਰਕੇ ਹੁਣ ਜਿਵੇਂ ਹਨੇਰਾ ਹੋ ਜਾਂਦਾ, ਹੁਣ ਸਾਰਾ ਦਿਨ ਤਾਂ ਉੱਥੇ ਕੋਈ ਖੜਾ ਨਹੀਂ ਰਹਿ ਸਕਦਾ ਵੀ ਕੋਈ ਦੇਖੇ ਵੀ ਕੌਣ ਕੀ ਕਰ ਰਿਹਾ ਹਨਾ। ਸੋ ਇਹ ਤਾਂ ਸਾਰਿਆਂ ਦੀ ਰਿਸਪੋਂਸੀਬਿਲਿਟੀ ਬਣਦੀ ਹੁੰਦੀ ਹੈ ਲੋਕਾਂ ਦੀ ਕਿ ਆਪਾਂ ਖੁਦ ਹੀ ਸਫਾਈ ਰੱਖੀਏ। ਪਰ ਉਹੀ ਗੱਲ ਆ ਗਈ, ਲੋਕੀ ਇਸ ਚੀਜ਼ ਸਮਝਦੇ ਆ ਕਿ ਇਹ ਕਿਹੜਾ ਸਾਡਾ ਹੈ ਨਾ ਇਕੱਲਿਆਂ ਦਾ ਥਾਂ ਵੀ ਅਸੀਂ ਕਿਉਂ ਕਰੀਏ। ਬਸ ਇਹੀ ਚੀਜ਼ਾਂ ਨੇ ਜਿਹੜੀਆਂ ਸੋਲਵ ਨਹੀਂ ਹੁੰਦੀਆਂ ਹੈਗੀਆਂ, ਉਹਦੇ ਕਰਕੇ ਸਾਰੇ ਲੋਕਾਂ ਨੂੰ ਪ੍ਰੋਬਲਮ ਹੁੰਦੀ ਆ।
ਜਦੋਂ ਮੈਂ ਆਈ ਆਈ ਹਾਂ ਨਾ ਉਦੋਂ, ਜਦੋਂ ਜਿਹੜੇ ਲੋਕ ਇੱਥੇ ਪੁਰਾਣੇ ਆਏ ਆ, ਉਹ ਹਮੇਸ਼ਾ ਇਹੀ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਆਏ ਸੀਗੇ ਨਾ ਉਦੋਂ ਬਹੁਤ ਸਫਾਈ ਹੁੰਦੀ ਸੀ, ਇਹ ਤਾਂ ਹੁਣ ਹੀ ਗੰਦ ਪੈਣ ਲੱਗਿਆ, ਹੁਣ ਹੀ ਖਲਾਰਾ ਪੈਣ ਲੱਗਿਆ। ਤਾਂ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਸੀ ਵੀ ਸਾਨੂੰ ਹੀ ਸੁਣਾਉਂਦੇ ਆ ਵੀ ਜਿਹੜੇ ਹੁਣ ਸਟੂਡੈਂਟ ਆਏ ਆ ਜਾਂ ਜਿਹੜੇ ਬਾਅਦ 'ਚ ਬੱਚੇ ਆਏ ਆ, ਅਤੇ ਉਦੋਂ ਥੋੜ੍ਹਾ ਗੁੱਸਾ ਲੱਗਦਾ ਸੀਗਾ। ਪਰ ਜਦੋਂ ਹੁਣ ਸੱਚੀ ਆਹ ਕੁਛ ਐਵੇਂ ਦੇਖੀਦਾ ਤਾਂ ਫਿਰ ਲੱਗਦਾ ਵੀ ਤਾਂ ਹੀ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ। ਪਰ ਚਲੋ ਕ ਉਹ ਕਈ ਵਾਰ ਸਾਰਿਆਂ ਨੂੰ ਹੀ ਬੋਲ ਜਾਂਦੇ ਆ, ਕਿਉਂਕਿ ਜਦੋਂ ਕੋਈ ਇੱਦਾਂ ਕੁਛ ਸੁੱਟਦਾ ਜਾਂ ਖਰਾਬੀ ਕਰਦਾ, ਇੱਦਾਂ ਅਫੀਸ਼ੀਅਲ ਤਾਂ ਛੇਤੀ ਕਰਦਾ ਨਹੀਂ ਪਬਲਿਕਲੀ, ਸੋ ਉਹਦੇ ਕਰਕੇ ਫਿਰ ਉਹ ਉਹਦੇ ਵਿੱਚ ਸਾਰਿਆਂ ਦਾ ਹੀ ਨਾਮ ਆ ਜਾਂਦਾ ਕਿ ਸਾਰੇ ਬੱਚੇ ਹੀ ਮਾੜੇ ਆ ਜਾਂ ਸਾਰੇ ਹੀ ਜਿਹੜੇ ਹੈਗੇ ਆ ਇਮੀਗ੍ਰੈਂਟਸ ਆ ਉਹ ਮਾੜੇ ਆ। ਦੇਖੋ ਇੱਕ ਉਹ ਰੱਖਿਆ ਹੋਇਆ ਕਿਸੇ ਨੇ, ਉਹ ਵੀ ਮੈਟਰਸ ਹੀ ਆ। ਇਹ ਵੀ ਕੋਈ ਵੀ ਲਿਜਾ ਸਕਦਾ ਗੱਡੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਨਹੀਂ ਤਾਂ ਫਿਰ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਉਹਨਾਂ ਨੇ ਤਾਂ ਗਾਰਬੇਜ ਹੀ ਕਰ ਦੇਣਾ ਹੁੰਦਾ ਸਾਰਾ, ਜਿੱਥੇ ਕੂੜਾ ਸੁੱਟਦੇ ਆ ਇਹ ਉੱਥੇ ਸੁੱਟ ਦੇਣਾ ਉਹਨਾਂ ਨੇ। ਇੱਕ ਆਹ ਪਿਆ ਛੋਟਾ ਵਾਲਾ। ਸੋ ਇਹ ਇਹ ਕੁਛ ਕੁ ਮਤਲਬ ਕਿ ਜਿਹੜਾ ਪਹਿਲਾਂ ਪਹਿਲਾਂ ਆਉਂਦਾ ਉਹਨੂੰ ਚੀਜ਼ਾਂ ਬਹੁਤ ਅਜੀਬ ਲੱਗਦੀਆਂ ਨੇ, ਹੌਲੀ ਹੌਲੀ ਤਾਂ ਚਲੋ ਯੂਜ਼ ਟੂ ਹੋ ਜਾਂਦੇ ਆ ਸਾਰੇ। ਅੱਗੇ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਅੱਗੇ ਵੀ ਕਿਸੇ ਨੇ ਰੱਖਿਆ ਹੋਇਆ। ਤੁਹਾਡੇ ਵਿੱਚੋਂ ਕਈਆਂ ਨੂੰ ਇਹ ਵੀ ਲੱਗਦਾ ਹੋਣਾ ਵੀ ਮੈਨੂੰ ਨਾ ਸੱਚੀ ਅਜੀਬ ਲੱਗਦਾ ਹੁੰਦਾ ਬਲੌਗਿੰਗ ਕਰਨੀ, ਤਾਂ ਹੀ ਮੈਂ ਸ਼ੁਰੂ ਨਹੀਂ ਕੀਤੀ। ਅਤੇ ਪਰ ਫਿਰ ਮੈਂ ਸੋਚਦੀ ਹਾਂ ਕਿ ਜਦੋਂ ਆਪਾਂ ਦੂਰ ਬੈਠੇ ਹੁੰਦੇ ਹਾਂ ਨਾ, ਜਿਹੜੀ ਚੀਜ਼ਾਂ ਆਪਾਂ ਨਹੀਂ ਕਰਦੇ ਹੈ ਨਾ, ਕਿ ਜੇ ਹੁਣ ਮੈਂ ਕਿਸੇ ਹੋਰ ਕੰਟਰੀ ਦਾ ਵਿਊ ਕਈ ਵਾਰੀ ਮੈਨੂੰ ਵੀ ਬਹੁਤ ਸੋਹਣਾ ਲੱਗਦਾ ਚੀਜ਼ ਜਦੋਂ ਆਪਾਂ ਦੂਰੋਂ ਦੇਖਦੇ ਹਾਂ, ਸੋ ਉਹਦੇ ਕਰਕੇ ਸੋ ਤਾਂ ਕਰਕੇ ਮੈਂ ਈਵਨ ਕਿ ਮੈਂ ਖੁਦ ਵੀ ਜਦੋਂ ਫਰੀ ਹੁੰਦੀ ਹਾਂ ਅਤੇ ਆਪਾਂ ਦੇਖ ਲਈਦਾ ਹੈ ਨਾ। ਬੇਸਿਕਲੀ ਮੈਨੂੰ ਇਹ ਵਿਊ ਬਹੁਤ ਜ਼ਿਆਦਾ ਪਸੰਦ ਆ। ਆਹ ਦੇਖੋ ਕਿਸੇ ਨੇ ਸੋਫਾ ਰੱਖਿਆ ਹੋਇਆ। I hope ਕਿ ਤੁਸੀਂ ਇੰਜੋਏ ਕਰ ਰਹੇ ਹੋਵੋਗੇ ਵਿਊ ਦੇਖ ਕੇ ਮੇਰੇ ਨਾਲ ਨਾਲ। ਜੇ ਤੁਹਾਨੂੰ ਕੋਈ ਵੀ ਕੁਛ ਲੱਗਿਆ ਵੀਡੀਓ 'ਚ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਮੈਂ ਵੈਸੇ ਤੁਹਾਨੂੰ ਬਾਹਰ ਦਾ ਵਿਊ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਵੀਡੀਓ ਵੈਸੇ ਨਾ ਆਪਾਂ ਤਾਂ ਹੀ ਬਣਾ ਰਹੇ ਹਾਂ, ਮੈਂ ਨਾ ਇੱਕ ਵਾਰੀ ਮੇਰਾ ਦੂਜਾ ਚੈਨਲ ਆ ਇੱਕ ਰੂਪ ਸੁੱਖ ਅਫੀਸ਼ੀਅਲ ਕਰਕੇ, ਅਤੇ ਉਹਦੇ 'ਤੇ ਮੈਂ ਇੱਕ ਵਾਰੀ ਵੀਡੀਓ ਇੱਦਾਂ ਹੀ ਪਾਈ ਸੀਗੀ ਵੀ ਇੱਥੋਂ ਦਾ ਮਾਹੌਲ ਕੀ ਆ, ਲੋਕ ਕੀ ਕਰਦੇ ਆ, ਅਤੇ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਗੰਦ ਵੀ ਤੁਹਾਡੇ ਵਰਗਿਆਂ ਨੇ ਪਾਇਆ। ਸੋ ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਆਲਵੇਜ਼ ਕਿ ਮੈਂ ਕਦੇ ਕਿਸੇ ਨੂੰ ਰਿਪਲਾਈ ਨਹੀਂ ਕਰਦੀ ਹੁੰਦੀ, ਨਾ ਹੀ ਮੈਨੂੰ ਪਸੰਦ ਆ, ਕਿਉਂਕਿ ਮੈਂ ਕਿਸੇ ਦੀ ਸੋਚ ਨਹੀਂ ਬਦਲਣ ਆਏ ਆਪਾਂ ਇੱਥੇ ਔਰ ਨਾ ਹੀ ਆਪਾਂ ਬਦਲ ਸਕਦੇ ਹਾਂ। ਪਰ ਜਸਟ ਇਹ ਚੀਜ਼ ਹੁੰਦੀ ਹੈ ਕਿ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਸੋ ਜੇ ਤੁਸੀਂ ਇੱਕ ਦੋ ਕਰਕੇ ਸਾਰਿਆਂ ਨੂੰ ਉਹ ਚੀਜ਼ 'ਚ ਕੰਸੀਡਰ ਕਰੋਗੇ, ਸੋ ਉਹ ਚੀਜ਼ ਵੀ ਵਧੀਆ ਨਹੀਂ ਲੱਗਦੀ ਹੈਗੀ। ਸੋ ਹੁਣ ਜਿਵੇਂ ਆਹ ਚੀਜ਼ ਹੈਗੀ ਆ, ਸੋ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਐਵੇਂ ਹੋ ਰਿਹਾ ਇੱਥੇ, ਹੈ ਨਾ। ਸੋ ਜੇ ਉਹ ਚੀਜ਼ਾਂ ਦੇਖ ਕੇ ਤੁਸੀਂ ਇੱਕ ਪਰਟੀਕੂਲਰ ਬੰਦੇ ਨੂੰ ਜੱਜ ਕਰੋਗੇ ਤਾਂ ਉਹ ਚੀਜ਼ ਲਾਈਕ ਉਹ ਤੁਹਾਡੀ ਹਰ ਇੱਕ ਦੀ ਆਪਣੀ ਸੋਚ ਹੋ ਸਕਦੀ ਹੈ। ਸੋ ਜਿਹੜਾ ਜਿਵੇਂ ਸੋਚਦਾ ਉਹਨੂੰ ਮੈਂ ਕਹਿੰਦੀ ਹੁੰਦੀ ਹਾਂ ਉਹਨੂੰ ਉਹਦੀ ਸੋਚ 'ਤੇ ਛੱਡ ਦੇਣਾ ਚਾਹੀਦਾ। ਸੋ ਬਾਕੀ ਤੁਹਾਨੂੰ ਜੇ ਲੱਗਦਾ ਕਿ ਐਵੇਂ ਦੀ ਵੀਡੀਓ ਆਪਾਂ ਪਾਇਆ ਕਰੀਏ ਜਦੋਂ ਆਪਾਂ ਕਿਤੇ ਬਾਹਰ ਆਉਂਦੇ ਹਾਂ, ਵਿਊ ਤੁਹਾਨੂੰ ਵਧੀਆ ਲੱਗਦਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਆਪਾਂ ਕਦੇ ਕਦੇ ਵੀਡੀਓਜ਼ ਬਣਾ ਲਿਆ ਕਰਾਂਗੇ ਐਵੇਂ ਦੀਆਂ, ਜਦੋਂ ਵੀ ਛੁੱਟੀ ਹੁੰਦੀ, ਆਫ ਹੁੰਦਾ, ਜਾਂ ਜਦੋਂ ਲੱਗਦਾ ਆਪਾਂ ਬਾਹਰ ਕਿਤੇ ਗਏ ਹਾਂ।
ਜ਼ਰੂਰ ਦੱਸਿਓ ਕਮੈਂਟ ਕਰਕੇ। ਸੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰ ਦਿਓ। ਸੋ ਤੁਹਾਡੀ ਕੀ ਰਾਏ ਹੈ ਇਸ ਬਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਐਵੇਂ ਦਾ ਵਿਊ ਦੇਖਣਾ ਪਸੰਦ ਆ, ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਕਦੇ-ਕਦੇ ਐਵੇਂ ਦੀ ਵੀਡੀਓ ਬਣਾ ਕੇ ਵੀ ਆਪਣੇ ਚੈਨਲ 'ਤੇ ਪਾਇਆ ਕਰੀਏ, ਤਾਂ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰ ਸਕਦੇ ਹੋ। ਸੋ ਜਦੋਂ ਵੀ ਆਪਾਂ ਨੂੰ ਲੱਗਦਾ ਕਿ ਹਾਂ ਵਧੀਆ ਅੱਜ ਮੌਸਮ ਵਧੀਆ ਹੋਇਆ ਹੈ, ਜਾਂ ਆਪਾਂ ਬਾਹਰ ਆਏ ਹਾਂ ਕਿਤੇ, ਜਾਂ ਆਪਣਾ ਆਫ ਆ, ਤਾਂ ਆਪਾਂ ਵੀਡੀਓ ਬਣਾ ਕੇ ਤੁਹਾਡੇ ਲਈ ਇਸ ਚੈਨਲ 'ਤੇ ਲੈ ਕੇ ਜ਼ਰੂਰ ਆਇਆ ਕਰਾਂਗੇ। ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਜੇ ਤੁਹਾਨੂੰ ਉਹ ਚੀਜ਼ ਵਧੀਆ ਹੀ ਨਹੀਂ ਲੱਗੀ ਹੈਗੀ, ਸੋ ਓਬਵੀਅਸਲੀ ਉਹ ਚੀਜ਼ ਬਣਾਉਣ ਦਾ ਜਾਂ ਚੈਨਲ 'ਤੇ ਪੋਸਟ ਕਰਨ ਦੀ ਕੋਈ ਸੈਂਸ ਹੀ ਨਹੀਂ ਬਣਦੀ ਹੈਗੀ, ਰਾਈਟ? ਜੇ ਤੁਸੀਂ ਉਹਨੂੰ ਖੁਸ਼ ਹੋ ਕੇ ਦੇਖ ਹੀ ਨਹੀਂ ਰਹੇ ਹੈਗੇ, ਜੇ ਤੁਹਾਨੂੰ ਉਹ ਚੀਜ਼ ਅਟਰੈਕਟ ਹੀ ਨਹੀਂ ਕਰ ਰਹੀ, ਸੋ ਓਬਵੀਅਸਲੀ ਜਦੋਂ ਆਪਾਂ ਚੈਨਲ ਬਣਾਉਂਦੇ ਹਾਂ, ਸੋ ਤੁਸੀਂ ਇੱਕ ਸਾਡੇ ਲਈ ਇੱਕ YouTube family ਹੀ ਹੁੰਦੇ ਹੋ।